ਇੰਗਲੈਂਡ ਇੱਕ ਅਜਿਹਾ ਮੁਲਕ ਜਿਸ ਦਾ ਪੰਜਾਬੀਆਂ ਤੇ ਸਿੱਖਾਂ ਨਾਲ ਨਾਤਾ ਬਹੁਤ ਪੁਰਾਣਾ ਹੈ। ਅੱਜ ਇੱਕ ਅਜਿਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੋ ਸੰਘਰਸ਼ੀ ਲੋਕਾਂ ਲਈ ਹੌਸਲਾ ਦੇਵੇਗੀ ਤੇ ਨੈਗੇਟਿਵ ਸੋਚਣ ਵਾਲਿਆਂ ਨੂੰ ਨੈਗੇਟਿਵਿਟੀ ਫੈਲਾਉਣ ਤੋਂ ਪਹਿਲਾਂ ਸੋਚਣ ਲਈ ਮਜਬੂਰ ਕਰ ਦੇਵੇਗੀ। ਗੱਲ ਚਰਨ ਕੌਰ ਢੇਸੀ ਦੀ ਹੈ। ਉਹ 21 ਸਾਲ ਦੀ ਉਮਰ ਵਿੱਚ ਮੁੱਕੇਬਾਜ਼ੀ ਦੀ ਪੇਸ਼ੇਵਰ ਰੈਂਕ ਵਿੱਚ ਸ਼ਾਮਿਲ ਹੋਣ ਵਾਲੀ ਭਾਰਤੀ ਮੂਲ ਦੇ ਪਹਿਲੇ ਬ੍ਰਿਟਿਸ਼ ਸਿੱਖ ਮਹਿਲਾ ਨੇ, ਜਿਨ੍ਹਾਂ ਨੇ ਆਪਣੀ ਖੇਡ ਅਤੇ ਆਪਣੇ ਭਾਈਚਾਰੇ ਲਈ ਨਵਾਂ ਆਧਾਰ ਬਣਾਇਆ। ਚਰਨ ਕੌਰ ਢੇਸੀ ਨੇ ਦੱਸਿਆ ਕਿ ਮੈਂ ਇਤਿਹਾਸ ਰਚਿਆ ਤੇ ਮੈਂ ਹੁਣੇ-ਹੁਣੇ ਸ਼ੁਰੂਆਤ ਕੀਤੀ ਹੈ। ਸੁਭਾਵਿਕ ਹੈ ਕਿ ਉਹਨਾਂ ਦਾ ਸਫ਼ਰ ਬਹੁਤ ਆਸਾਨ ਨਹੀਂ ਰਿਹਾ ਹੋਵੇਗਾ, ਕਿਉਂਕਿ ਢੇਸੀ ਨੂੰ ਇੱਕ ਪੁਰਸ਼ ਪ੍ਰਧਾਨ ਖੇਡ ਵਿੱਚ ਇੱਕ ਦੱਖਣੀ ਏਸ਼ੀਆਈ ਮਹਿਲਾ ਹੋਣ ਦੇ ਨਾਤੇ ਸੱਭਿਆਚਾਰਕ ਵਿਰੋਧ ਅਤੇ ਵਿੱਤੀ ਦਬਾਅ ਦਾ ਸਾਹਮਣਾ ਕਰਨਾ ਪਿਆ, ਪਰ ਹਰ ਮੁੱਕੇ ਨਾਲ ਉਹਨਾਂ ਨੇ ਸ਼ੱਕੀਆਂ ਨੂੰ ਸਮਰਥਕਾਂ ਵਿੱਚ ਬਦਲ ਦਿੱਤਾ। ਢੇਸੀ ਕਹਿੰਦੇ ਨੇ ਕਿ ਮੇਰੇ ਭਾਈਚਾਰੇ ਤੋਂ ਅਜਿਹਾ ਕਰਨ ਵਾਲੀ ਪਹਿਲੀ ਔਰਤ ਹੋਣਾ ਬਹੁਤ ਦਬਾਅ ਵਾਲਾ ਸੀ, ਪਰ ਤੁਸੀਂ ਕੀ ਕਹਿ ਸਕਦੇ ਹੋ, ਦਬਾਅ ਕਾਰਨ ਹੀ ਹੀਰੇ ਬਣਦੇ ਨੇ। ਇੱਕ ਖੇਡ ਪ੍ਰੇਮੀ ਪਰਿਵਾਰ ਵਿੱਚ ਪਲੇ ਢੇਸੀ ਦੋ ਭਰਾਵਾਂ ਤੇ ਇੱਕ ਪਿਤਾ ਨਾਲ ਵੱਡੇ ਹੋਏ, ਜੋ ਅਕੈਡਮਿਕ ਨਾਲੋਂ ਸਰੀਰਕ ਗਤੀਵਿਧੀਆਂ ਦਾ ਸਮਰਥਨ ਕਰਦੇ ਸਨ। ਉਹ ਦੱਸਦੇ ਨੇ ਕਿ ਮੇਰੇ ਮਾਪਿਆਂ ਨੇ ਕਦੇ ਵੀ ਮੇਰੀ ਪੜ੍ਹਾਈ ਵੱਲ ਕੋਈ ਖਾਸ ਧਿਆਨ ਨਹੀਂ ਦਿੱਤਾ। ਲੋਕ ਇਸ ਨੂੰ ਉਹਨਾਂ ਦਾ ਪਾਗਲਪਨ ਸਮਝਦੇ ਨੇ। ਉਹਨਾਂ ਨੇ ਹਮੇਸ਼ਾ ਮੁੱਕੇਬਾਜ਼ੀ ਵੱਲ ਵਧੇਰੇ ਧਿਆਨ ਦਿੱਤਾ। ਮੇਰੇ ਦੋ ਭਰਾ ਨੇ। ਮੇਰੇ ਪਿਤਾ ਨੇ ਸਾਨੂੰ ਤਿੰਨਾਂ ਨੂੰ ਖੇਡਾਂ ਵਿੱਚ ਵੱਡਾ ਕੀਤਾ, ਪਰ ਮੁੱਕੇਬਾਜ਼ੀ ਯੋਜਨਾ ਦਾ ਹਿੱਸਾ ਨਹੀਂ ਸੀ। ਅਸਲ ਵਿੱਚ ਕਰਾਟੇ ਵਿੱਚ ਸਿਖਲਾਈ ਹਾਸਲ ਕਰਨ ਵਾਲੇ ਢੇਸੀ ਨੂੰ ਇਸ ਖੇਡ ਬਾਰੇ ਉਦੋਂ ਪਤਾ ਲੱਗਿਆ ਜਦ ਉਹਨਾਂ ਦੇ ਭਰਾ ਇੱਕ ਸਥਾਨਕ ਜਿਮ ਵਿੱਚ ਸ਼ਾਮਲ ਹੋਏ। ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਪਹਿਲਾਂ ਤਾਂ ਇਸ ਗੱਲ ਦਾ ਕੋਈ ਅੰਦਾਜ਼ਾ ਵੀ ਨਹੀਂ ਸੀ ਕਿ ਮੁੱਕੇਬਾਜ਼ੀ ਕੀ ਹੁੰਦੀ ਹੈ। ਇਹ ਮੇਰਾ ਛੋਟਾ ਭਰਾ ਸੀ ਜੋ ਇਹ ਕਰਨਾ ਚਾਹੁੰਦਾ ਸੀ। ਢੇਸੀ ਨੇ ਜਦ ਇਸ ਨੂੰ ਅਜ਼ਮਾਇਆ ਤਾਂ ਉਹਨਾਂ ਨੂੰ ਕੁਝ ਖਾਸ ਮਹਿਸੂਸ ਹੋਇਆ। ਉਹਨਾਂ ਦਾ ਕਹਿਣਾ ਹੈ ਕਿ ਮੈਂ ਇੱਕ ਦਿਨ ਇਸ ਨੂੰ ਅਜ਼ਮਾਇਆ ਤੇ ਸਾਰੇ ਕੋਚ ਕਹਿ ਰਹੇ ਸਨ ਕਿ ਮੈਂ ਕਿੰਨੀ ਚੰਗੀ ਤਰ੍ਹਾਂ ਇਸ ਨੂੰ ਖੇਡ ਰਹੀ ਹਾਂ। ਉਦੋਂ ਤੋਂ ਮੈਂ ਇਸ ਨੂੰ ਜਾਰੀ ਰੱਖਿਆ ਤੇ ਫਿਰ ਮੈਨੂੰ ਇੰਗਲੈਂਡ ਦੀ ਟੀਮ ਲਈ ਚੁਣਿਆ ਗਿਆ। ਉਸ ਦਿਨ ਤੋਂ ਢੇਸੀ ਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ। ਇੱਕ ਨੌਜਵਾਨ ਸ਼ੌਕੀਆ ਹੋਣ ਦੇ ਨਾਤੇ ਉਹਨਾਂ ਨੇ ਤਿੰਨ ਰਾਸ਼ਟਰੀ ਖਿਤਾਬ, ਇੱਕ ਯੂਰਪੀਅਨ ਚਾਂਦੀ ਦਾ ਤਗਮਾ ਤੇ ਤਿੰਨ ਅੰਤਰਰਾਸ਼ਟਰੀ ਖਿਤਾਬ ਜਿੱਤੇ ਨੇ, ਪਰ ਇਹ ਕਦੇ ਵੀ ਸਿਰਫ ਪ੍ਰਸ਼ੰਸਾ ਹਾਸਲ ਕਰਨ ਬਾਰੇ ਨਹੀਂ ਸੀ। ਢੇਸੀ ਪੇਸ਼ੇਵਰ ਮੁੱਕੇਬਾਜ਼ੀ ਵਿੱਚ ਕਦਮ ਰੱਖ ਕੇ ਰੂੜੀਵਾਦੀ ਧਾਰਨਾਵਾਂ ਨੂੰ ਤੋੜਨਾ ਚਾਹੁੰਦੀ ਸੀ। ਹਾਲਾਂਕਿ ਪੇਸ਼ੇਵਰ ਬਣਨ ਨਾਲ ਜਿੱਥੇ ਉਹਨਾਂ ਨੂੰ ਨਵੀਆਂ ਚੁਣੌਤੀਆਂ ਦਰਪੇਸ਼ ਹੋਈਆਂ, ਉੱਥੇ ਹੀ ਨਵੀਆਂ ਸੁਰਖੀਆਂ ਵੀ ਮਿਲੀਆਂ, ਖਾਸ ਕਰਕੇ ਉਹਨਾਂ ਦੇ ਆਪਣੇ ਭਾਈਚਾਰੇ ਦੇ ਅੰਦਰੋਂ। ਉਹਨਾਂ ਨੇ ਦੱਸਿਆ ਕਿ ਮੈਨੂੰ ਪੁੱਛਿਆ ਗਿਆ ਸੀ ਕਿ ਜੇ ਤੁਹਾਨੂੰ ਸੱਟ ਲੱਗਦੀ ਹੈ ਤਾਂ ਤੁਹਾਡੇ ਨਾਲ ਕੌਣ ਵਿਆਹ ਕਰੇਗਾ, ਕੀ ਤੁਹਾਨੂੰ ਰਸੋਈ ਵਿੱਚ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਦੀਆਂ ਗੱਲਾਂ ਇਹ ਕਾਫੀ ਨਕਾਰਾਤਮਕ ਸੀ ਅਤੇ ਇੱਥੋਂ ਤੱਕ ਕਿ ਤੁਹਾਡਾ ਪਲਾਨ ਬੀ ਕੀ ਹੈ? ਉਹਨਾਂ ਦਾ ਕਹਿਣਾ ਹੈ ਕਿ ਪਰ ਮੇਰਾ ਪਲਾਨ ਏ ਮੁੱਕੇਬਾਜ਼ੀ ਹੈ ਤੇ ਮੇਰਾ ਪਲਾਨ ਬੀ ਵੀ ਮੁੱਕੇਬਾਜ਼ੀ ਹੈ। ਢੇਸੀ ਨੇ ਆਪਣੇ ਪੇਸ਼ੇਵਰ ਡੈਬਿਊ ਤੇ ਤੁਰੰਤ ਪ੍ਰਭਾਵ ਪਾਉਣ ਤੇ ਉਹਨਾਂ ਸਵਾਲਾਂ ਦੇ ਜਵਾਬ ਆਪਣੇ ਮੁੱਕਿਆਂ ਨਾਲ ਦਿੱਤੇ ਅਤੇ ਨੌਕਆਊਟ ਨਾਲ ਜਿੱਤ ਹਾਸਲ ਕੀਤੀ। ਇਹ ਕਲਿੱਪ ਵਾਇਰਲ ਹੋ ਗਈ ਅਤੇ ਉਹਨਾਂ ਦੀ ਕਹਾਣੀ ਵੀ ਵਾਇਰਲ ਹੋ ਗਈ। ਉਹ ਕਹਿੰਦੇ ਨੇ ਕਿ ਅਚਾਨਕ ਉਹੀ ਲੋਕ ਜੋ ਮੇਰੀ ਸਮਰੱਥਾ ਤੇ ਸ਼ੱਕ ਕਰ ਰਹੇ ਸਨ, ਉਹ ਪੰਜਾਬੀ ਅਤੇ ਸਿੱਖ ਭਾਈਚਾਰਿਆਂ ਨੂੰ ਮਾਣ ਦਿਵਾਉਣ ਲਈ ਮੇਰੀ ਪ੍ਰਸ਼ੰਸਾ ਕਰਨ ਲੱਗੇ। ਸਪਾਂਸਰਸ਼ਿਪ ਤੋਂ ਬਿਨਾਂ ਉਹਨਾਂ ਦੇ ਪੂਰੇ ਕੈਰੀਅਰ ਲਈ ਅਜੇ ਵੀ ਉਹਨਾਂ ਦੇ ਮਾਪੇ ਵਿੱਤੀ ਮਦਦ ਕਰ ਰਹੇ ਨੇ। ਉਹ ਆਖਦੇ ਨੇ ਕਿ ਮੈਂ ਕੰਮ ਨਹੀਂ ਕਰਦੀ ਕਿਉਂਕਿ ਮੈਂ ਸਿਖਲਾਈ ਤੇ ਕੇਂਦਰਿਤ ਹਾਂ, ਇਸ ਲਈ ਇਹ ਔਖਾ ਹੈ। ਮੈਂ ਸਿਖਲਾਈ ਦੇ ਮੌਕਿਆਂ ਤੋਂ ਖੁੰਝ ਰਹੀ ਹਾਂ, ਬਿਹਤਰ ਕਿੱਟ ਹਾਸਲ ਕਰ ਰਹੀ ਹਾਂ, ਅਕਸਰ ਬਾਹਰ ਨਿਕਲ ਰਹੀ ਹਾਂ, ਪਰ ਉਹਨਾਂ ਲਈ ਮੁੱਕੇਬਾਜ਼ੀ ਹਮੇਸ਼ਾ ਇਨਾਮੀ ਰਾਸ਼ੀ ਜੀਣ ਬੈਲਟਾਂ ਤੋਂ ਵੱਧ ਰਹੀ ਹੈ। ਇਹ ਆਪਣੀਆਂ ਜੜ੍ਹਾਂ ਤੇ ਮਾਣ ਦਿਖਾਉਣ ਅਤੇ ਦੂਜਿਆਂ ਲਈ ਦਰਵਾਜ਼ੇ ਖੋਲ੍ਹਣ ਦਾ ਇੱਕ ਪਲੇਟਫਾਰਮ ਹੈ। ਉਹ ਅੱਗੇ ਕਹਿੰਦੇ ਨੇ ਕਿ ਬਹੁਤ ਸਾਰੀਆਂ ਸਿੱਖ ਕੁੜੀਆਂ ਜੋ ਮੁੱਕੇਬਾਜ਼ੀ ਵਿੱਚ ਆਉਣਾ ਚਾਹੁੰਦੀਆਂ ਨੇ, ਉਹਨਾਂ ਨੇ ਮੈਨੂੰ ਸਮਾਗਮਾਂ ਵਿੱਚ ਸੰਪਰਕ ਕੀਤਾ ਤੇ ਪੁੱਛਦੀਆਂ ਨੇ ਕਿ ਡਰ ਨੂੰ ਕਿਵੇਂ ਦੂਰ ਕਰਨਾ ਹੈ। ਮੈਂ ਕਹਿੰਦੀ ਹਾਂ, ਚਲੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਇਹ ਕਿਵੇਂ ਕਰਨਾ ਤੇ ਮੈਂ ਤੁਹਾਨੂੰ ਹਰ ਸੰਭਵ ਮਦਦ ਕਰਾਂਗੀ। ਇਮਾਨਦਾਰੀ ਨਾਲ ਜੇਕਰ ਕੋਈ ਕੁੜੀ ਮੇਰੇ ਤੋਂ ਸਹਾਇਤਾ ਮੰਗਦੀ ਹੈ, ਉਹ ਲੰਡਨ ਜਾਂ ਕਿਤੇ ਵੀ ਰਹਿ ਰਹੀ ਹੋਵੇ, ਤਾਂ ਮੈਂ ਉੱਥੇ ਜਾਵਾਂਗੀ। ਇਹੀ ਮੈਂ ਚਾਹੁੰਦੀ ਹਾਂ ਕਿ ਹੋਰ ਸਿੱਖ ਕੁੜੀਆਂ ਸ਼ਾਮਲ ਹੋਣ ਤੇ ਸਿੱਖ ਮੁੰਡੇ ਵੀ। ਟੇਸੀ ਕਹਿੰਦੇ ਨੇ ਕਿ ਉਹ ਇੱਕ ਦਿਨ ਮਿਡਲੈਂਡਸ ਵਿੱਚ ਆਪਣਾ ਇੱਕ ਜਿਮ ਖੋਲ੍ਹਣਾ ਚਾਹੁੰਦੇ ਨੇ, ਸਿਰਫ ਮੁੱਕੇਬਾਜ਼ਾਂ ਨੂੰ ਸਿਖਲਾਈ ਦੇਣ ਲਈ ਨਹੀਂ, ਸਗੋਂ ਇੱਕ ਅਜਿਹੀ ਜਗ੍ਹਾ ਬਣਾਉਣ ਲਈ ਜਿੱਥੇ ਕੁਝ ਕਰਨ ਦੀ ਚਾਹਤ ਉਮੀਦਾਂ ਤੋਂ ਵੱਧ ਹੋਵੇ। ਅਗਲੀ ਪੀੜ੍ਹੀ ਦੇ ਮੁੱਕੇਬਾਜ਼ਾਂ ਲਈ ਉਹਨਾਂ ਦੀ ਸਲਾਹ ਹੈ ਕਿ ਭਾਵੇਂ ਮੈਦਾਨ ਦੇ ਅੰਦਰ ਹੋਵੇ ਜਾਂ ਬਾਹਰ, ਅਟਲ ਰਹੋ। ਬਸ ਇਹ ਕਰੋ ਜੋ ਵੀ ਤੁਹਾਡਾ ਮਨ ਕਰਦਾ ਕਰ ਸਕਦੇ ਹੋ, ਜਿੰਨਾ ਚਿਰ ਤੁਸੀਂ ਆਪਣੇ ਆਪ ਵਿੱਚ ਵਿਸ਼ਵਾਸ ਰੱਖਦੇ ਹੋ। ਇਹ ਮਾਇਨੇ ਨਹੀਂ ਰੱਖਦਾ ਕੌਣ ਪਰਵਾਹ ਕਰਦਾ ਕਿ ਕੋਈ ਹੋਰ ਕੀ ਸੋਚਦਾ ਹੈ।